ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਸਾਧ ਸੰਗਤ ਜੀਓ, ਜਿੱਥੇ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਅਤੇ ਨਾਲ ਹੀ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਗੁਰਤਾ ਗੱਦੀ ਗੁਰਪੁਰਬ ਵੀ ਹੈ। ਜਦੋਂ ਸੱਚੇ ਪਾਤਸ਼ਾਹ ਨੂੰ ਦਿੱਲੀ ਦਰਬਾਰ ਵੱਲੋਂ ਹੁਕਮ ਹੋਇਆ ਸੀ ਦਿੱਲੀ ਪਹੁੰਚਣ ਵਾਸਤੇ, ਸਤਿਗੁਰੂ ਜੀ ਨੇ ਅਨੰਦਪੁਰ ਜਾਣ ਦੇ ਸਮੇਂ 9 ਸਾਲ ਦੀ ਉਮਰ ਵਿੱਚ ਆਪਣੇ ਸਾਹਿਬਜ਼ਾਦਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ੀ ਸੀ। ਉਪਰੰਤ ਆਪ ਜੀ ਦਿੱਲੀ ਵੱਲ ਚਾਲੇ ਪਾਏ ਸਨ। ਅੱਜ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਉਸਤਤ ਵਿੱਚ ਵੀ ਜੁੜਨਾ ਹੈ ਜੀ। ਆਓ ਪਿਆਰਿਓ, ਸਾਰੇ ਬੇਨਤੀ ਨੌਜਵਾਨਾਂ ਨੂੰ, ਬੇਟਾ ਅੱਗੇ ਆ ਜਾਓ, ਸਾਰੇ ਸਾਰੇ ਰਲ ਮਿਲ ਕੇ ਪਿਆਰ ਨਾਲ ਆਪਣੇ ਗੁਰੂ ਮਹਾਰਾਜ ਦੀ ਉਸਤਤ ਵਿੱਚ ਜੁੜਨਾ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਧੰਨ ਗੁਰੂ ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਤੇਗ ਬਹਾਦਰ ਸਾਹਿਬ।
ਧੰਨ ਗੁਰੂ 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 ਤੇਗ ਬਹਾਦਰ ਸਾਹਿਬ।
ਪਾਪੀ ਜੀਅਰਾ ਲੋਭ ਕਰਤ ਹੈ।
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 ਆਜ ਕਾਲ ਉਠ ਜਾਏਗਾ, ਆਜ ਕਾਲ ਉਠ ਜਾਏਗਾ।
ਆਜ ਕਾਲ ਉੱਠ ਜਾਏਗਾ, ਉਠ ਜਾਏਗਾ।
ਰਾਮ ਸਿਮਰ ਪਛਤਾਹੇਗਾ, ਮਨ ਰਾਮ ਸਿਮਰ ਪਛਤਾਹੇਗਾ।
ਮਨ ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ।
ਰਾਮ ਸਿਮਰ ਪਛਤਾਹੇਗਾ, ਮਨ ਰਾਮ ਸਿਮਰ ਪਛਤਾਹੇਗਾ।
ਮਨ ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ।
ਲਾਲਚ ਲਾ ਕੇ ਜਨਮ ਗਵਾਇਆ।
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 ਮਾਇਆ ਭਰਮ ਭੁਲਾਹੇਗਾ, ਮਾਇਆ ਭਰਮ ਭੁਲਾਹੇਗਾ।
ਮਾਇਆ ਭਰਮ ਭੁਲਾਏਗਾ, ਮਾਇਆ ਭਰਮ ਭੁਲਾਏਗਾ।
ਪਾਪੀ ਜੀਅਰਾ ਲੋਭ ਕਰਤ ਹੈ।
ਪਾਪੀ ਜੀਅੜਾ ਲੋਭ ਕਰਤ ਹੈ।
ਪਾਪੀ ਜੀਅਰਾ ਲੋਭ ਕਰਤ ਹੈ।
ਪਾਪੀ ਜੀਅੜਾ ਲੋਭ ਕਰਤ ਹੈ।
ਆਜ ਕਾਲ ਉਠ ਜਾਹੇਗਾ।
ਆਜ ਕਾਲ ਉਠ ਜਾਏਗਾ।
ਮਨ ਰਾਮ ਸਿਮਰ ਪਛਤਾਹੇਗਾ, ਰਾਮ ਸਿਮਰ ਪਛਤਾਹੇਗਾ। ਮਨ
ਰਾਮ ਸਿਮਰ ਪਛਤਾਏਗਾ,
ਰਾਮ
ਸਿਮਰ ਪਛਤਾਏਗਾ।
ਤਨ ਜੋਬਨ ਕਾ ਗਰਬ ਨ ਕੀਜੈ।
ਜੋਬਨ ਕਾ ਗਰਬ ਨ ਕੀਜੈ।
ਗਰਬ ਨ ਕੀਜੈ, ਗਰਬ ਨ ਕੀਜੈ।
ਗਰਬ ਨ ਕੀਜੈ, ਗਰਬ ਨ ਕੀਜੈ।
ਤਨ ਜੋਬਨ ਕਾ ਗਰਬ ਨ ਕੀਜੈ।
ਤਨ ਜੋਬਨ ਕਾ ਗਰਬ ਨ ਕੀਜੈ।
ਕਾਗਦ ਜਿਉ ਗਲ ਜਾਹੇਗਾ, ਕਾਗਦ ਜਿਉ ਗਲ ਜਾਹੇਗਾ।
ਕਾਗਦ ਜਿਉ ਗਲ ਜਾਏਗਾ, ਕਾਗਦ ਜਿਉ ਗਲ ਜਾਏਗਾ। ਤਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ। ਜਿਸਕੇ ਅੰਦਰ ਰਾਜ ਅਭਿਮਾਨ, ਸਾਰੇ ਮਿਲ ਕੇ, ਜਿਸਕੇ ਅੰਦਰ ਸੋ ਨਰਕ ਪਾਤੀ ਹੋਵਤ ਸੁਆਨ।
ਰਾਜ ਅਭਿਮਾਨ,
ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ
ਵਿਸ਼ਾ ਕਾ ਜੰਤ।
ਆਪਸ ਕੋ ਜੋ ਕਰਮਵੰਤ ਕਹਾਵੈ, ਧਨ ਭੂਮਿ ਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਗਿਆ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਕੀਆ ਮੁਕਤ ਆਗੈ ਸੁਖ ਪਾਵੈ। ਧਨ ਜੋਬਨ ਕਾ ਗਰਬ ਨ ਕੀਜੈ, ਧਨ ਜੋਬਨ ਕਾ ਗਰਬ ਨ ਕੀਜੈ,
ਜੋਬਨ ਕਾ ਗਰਬ ਨ ਕੀਜੈ,
ਕਾਗਦ ਜਿਉ ਗਲ ਜਾਏਗਾ, ਕਾਗਦ ਜਿਉ ਗਲ ਜਾਏਗਾ।
ਆਜ ਕਾਲ
ਉੱਠ ਜਾਏਗਾ, ਆਜ ਕਾਲ ਉੱਠ ਜਾਏਗਾ।
ਮਨ ਰਾਮ ਸਿਮਰ ਪਛਤਾਹੇਗਾ,
ਰਾਮ
ਮਨ ਰਾਮ ਸਿਮਰ ਪਛਤਾਹੇਗਾ,
ਰਾਮ ਸਿਮਰ ਪਛਤਾਏਗਾ।
ਜੋ ਜਮ ਆਏ ਕੇਸ ਗਹਿ ਪਟਕੈ,
ਜੋ ਜਮ ਆਏ ਕੇਸ ਗਹਿ ਪਟਕੈ,
ਤਾਂ ਦਿਲ ਕਿਛ ਨ ਬਸਾਹੇਗਾ,
ਤਾਂ ਦਿਲ ਕਿਛ ਨਾ ਬਸਾਏਗਾ।
ਸਿਮਰਨ ਭਜਨ ਦਇਆ ਨਹੀਂ ਕੀਨੀ,
ਦਇਆ ਨਹਿ ਕੀਨੀ,
ਸਿਮਰਨ ਭਜਨ ਦਇਆ ਨਹੀਂ ਕੀਨੀ,
ਸਿਮਰਨ ਭਜਨ ਦਇਆ ਨਹੀਂ ਕੀਨੀ,
ਤਾਂ ਮੁਖ ਚੋਟਾ ਖਾਹੇਗਾ,
ਚੋਟਾ
ਤਾਂ ਮੁਖ ਚੋਟਾ ਖਾਹੇਗਾ,
ਚੋਟਾ ਖਾਏਗਾ।
ਆਜ ਕਾਲ ਉੱਠ ਜਾਏਗਾ, ਆਜ ਕਾਲ ਉੱਠ ਜਾਏਗਾ।
ਆਜ ਕਾਲ ਉੱਠ ਜਾਏਗਾ, ਉੱਠ ਜਾਏਗਾ।
ਪਾਪੀ ਜੀਅਰਾ ਲੋਭ ਕਰਤ ਹੈ,
ਪਾਪੀ ਜੀਅੜਾ ਲੋਭ ਕਰਤ ਹੈ,
ਆਜ ਕਾਲ ਉੱਠ ਜਾਏਗਾ। ਰਾਮ ਸਿਮਰ ਪਛਤਾਹੇਗਾ, ਰਾਮ ਸਿਮਰ ਪਛਤਾਹੇਗਾ, ਮਨ ਰਾਮ
ਪਛਤਾਏਗਾ,
ਧਰਮ ਰਾਏ ਜਬ ਲੇਖਾ ਮੰਗੈ, ਧਰਮ ਰਾਏ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏਗਾ? ਕਿਆ ਮੁਖ ਲੈ ਕੇ ਜਾਏਗਾ? ਧਰਮ ਰਾਏ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏਗਾ?
ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਲੱਭ ਮੰਗੇਸੀਆ, ਤੂੰ ਆਓ ਲੱਖ 84 ਬ੍ਰਹਮਤਿਆਂ ਦੁਰਲਭ ਜਨਮ ਪਾਇਓ ਏ। ਨਾਨਕ ਨਾਮ ਸਮਾਲਤੋ ਸੋ ਦਿਨ ਨੇੜਾ ਆਇਓ ਏ। ਧਰਮ ਰਾਏ
ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏਗਾ? ਕਿਆ ਮੁਖ ਲੈ ਕੇ ਜਾਏਗਾ? ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ
ਤਰ ਜਾਏਗਾ, ਸਾਧ ਸੰਗਤ ਤਰ ਜਾਏਗਾ,
ਸਾਧ ਸੰਗਤ ਤਰ ਜਾਏਗਾ।
ਸਾਧ ਸੰਗਤ ਤਰ ਜਾਏਗਾ।
ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ।
ਸਤ ਸੰਗਤ
ਮਿਲੇ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ,
ਸਤ ਸੰਗਤ ਮਿਲੈ ਸੂ ਤਰਿਆ।
ਸੰਗਤ ਮਿਲੇ ਸੋ ਤਰਿਆ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਏ ਨਾ ਨਿਰਮਲ ਕਰਨੀ। ਸਾਧ ਸੰਗਤ ਕੇ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਕਹਿਤ ਕਬੀਰ ਸੁਨੋ ਰੇ ਸੰਤੋ,
ਸਾਧ ਸੰਗਤ ਤਰ ਜਾਏਗਾ, ਸਾਧ ਸੰਗਤ ਤਰ ਜਾਏਗਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਿਮਰਿਐ।
ਹਰ ਨਾਨਕ ਆਵੈ ਧਾਇ।
ਹਰ ਨਾਨਕ ਆਵੈ ਧਾਇ।
ਸਭ ਥਾਈ ਹੋਇ ਸਹਾਇ।
ਸਭ ਥਾਈ ਹੋਇ ਸਹਾਇ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁਖ ਜਾਏ।
ਜਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਐ।
ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ।
ਸਾਧ ਸੰਗਤ ਤਰ ਜਾਏਗਾ।
ਸਾਧ ਸੰਗਤ ਤਰ ਜਾਏਗਾ।
ਆਜ ਕਾਲ ਉਠ ਜਾਏਗਾ। ਆਜ ਕਾਲ ਉਠ ਜਾਏਗਾ।
ਆਜ ਕਾਲ ਉਠ ਜਾਏਗਾ। ਆਜ ਕਾਲ ਉਠ ਜਾਏਗਾ।
ਪਾਪੀ ਜੀਅਰਾ ਲੋਭ ਕਰਤ ਹੈ।
ਲੋਭ ਕਰਤ ਹੈ।
ਪਾਪੀ ਜੀਅਰਾ ਲੋਭ ਕਰਤ ਹੈ।
ਪਾਪੀ ਜੀਅਰਾ ਲੋਭ ਕਰਤ ਹੈ।
ਆਜ ਕਾਲ ਉਠ ਜਾਏਗਾ।
ਉਠ ਜਾਏਗਾ।
ਰਾਮ ਸਿਮਰ ਪਛਤਾਏਗਾ। ਮਨ ਰਾਮ ਸਿਮਰ ਪਛਤਾਏਗਾ। ਮਨ ਰਾਮ
ਸਿਮਰ ਪਛਤਾਏਗਾ।
ਮਨ ਰਾਮ ਸਿਮਰ ਪਛਤਾਏਗਾ। ਰਾਮ ਸਿਮਰ ਪਛਤਾਏਗਾ।
ਮਨ ਰਾਮ ਸਿਮਰ ਪਛਤਾਏਗਾ।
ਮਨ ਰਾਮ ਸਿਮਰ ਪਛਤਾਏਗਾ। ਰਾਮ ਸਿਮਰ ਪਛਤਾਏਗਾ।
ਮਨ ਰਾਮ ਸਿਮਰ ਪਛਤਾਏਗਾ। ਪਛਤਾਏਗਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਇੱਕ ਤੂੰ ਹੀ ਨਿਰੰਕਾਰ ਜੀ, ਤੂੰ ਹੀ ਨਿਰੰਕਾਰ ਜੀ।
ਤੂੰ ਹੀ ਨਿਰੰਕਾਰ ਜੀ, ਤੂੰ ਹੀ ਨਿਰੰਕਾਰ।
ਇੱਕ ਤੂੰ ਹੀ ਬਖਸ਼ਣਹਾਰ ਜੀ, ਤੂੰ ਹੀ ਬਖਸ਼ਣਹਾਰ ਜੀ।
ਤੂੰ ਹੀ ਬਖਸ਼ਣਹਾਰ ਜੀ, ਤੂੰ ਹੀ ਬਖਸ਼ਣਹਾਰ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ ਸਾਹਿਬ, ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ।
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 ਹਰ ਪ੍ਰਭ ਮੇਰਾ ਸੋਝੀ ਜੀਓ।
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 ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ। ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ। ਸੋਝੀ ਮੇਰੇ ਪਿਆਰਿਆ, ਸੋਝੀ ਮੇਰੇ ਪਿਆਰਿਆ। ਸੋਝੀ ਮੇਰੇ ਪਿਆਰਿਆ, ਸੋਝੀ ਮੇਰੇ ਪਿਆਰਿਆ।
ਸੋਝੀ ਮੇਰੇ ਪਿਆਰਿਆ, ਸੋਝੀ ਮੇਰੇ ਪਿਆਰਿਆ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਸੋਝੀ ਮੇਰੇ ਪਿਆਰਿਆ, ਸੋਝੀ ਮੇਰੇ ਪਿਆਰਿਆ।
ਸੋਝੀ ਮੇਰੇ ਪਿਆਰਿਆ, ਸੋਝੀ ਮੇਰੇ ਪਿਆਰਿਆ।
ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ।
ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ।
ਹਰਿ ਆਪੇ ਕਾਲ ਉਪਾਇਦਾ ਮੇਰੇ ਗੋਬਿੰਦਾ।
ਹਰਿ ਆਪੇ ਕਾਰਨ ਉਪਾਇਦਾ ਮੇਰੇ ਗੋਬਿੰਦਾ। ਹਰਿ ਆਪੇ ਗੋਪੀ ਖੋਜੀ ਜੀਉ, ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਗੋਪੀ ਖੋਜੀ ਜੀਉ, ਹਰਿ ਆਪੇ ਗੋਪੀ ਖੋਜੀ ਜੀਉ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ। ਹਰਿ ਆਪੇ ਸਭ ਘਟ ਭੋਗਦਾ ਮੇਰੇ ਗੋਬਿੰਦਾ।
ਮੇਰੇ ਗੋਬਿੰਦਾ।
ਆਪੇ ਰਸੀਆ ਭੋਗੀ ਜੀਉ।
ਆਪੇ ਰਸੀਆ ਭੋਗੀ ਜੀਉ, ਆਪੇ ਰਸੀਆ ਭੋਗੀ ਜੀਉ, ਰਸੀਆ ਭੋਗੀ ਜੀਉ। ਹਰ ਸੁਜਾਨ ਨਾ ਭੁੱਲੇ ਮੇਰੇ ਗੋਬਿੰਦਾ। ਹਰ ਸੁਜਾਨ ਨਾ ਭੁੱਲੇ ਮੇਰੇ ਗੋਬਿੰਦਾ।
ਆਪੇ ਸਤਿਗੁਰ ਜੋਗੀ ਜੀਉ, ਆਪੇ ਸਤਿਗੁਰ ਜੋਗੀ ਜੀਉ।
ਆਪੇ ਸਤਿਗੁਰ ਜੋਗੀ ਜੀਉ, ਆਪੇ ਸਤਿਗੁਰ ਜੋਗੀ ਜੀਉ।
ਮੇਰੇ ਗੋਬਿੰਦਾ,
ਸੋਝੀ ਮੇਰੇ ਪਿਆਰਿਆ, ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ।
ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ।
ਸੋਝੀ ਮੇਰੇ ਗੋਬਿੰਦਾ, ਸੋਝੀ ਮੇਰੇ ਪਿਆਰਿਆ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਬੋਲੇ ਸੋ ਨਿਹਾਲ।
ਪਰਮ ਸਨਮਾਨਯੋਗ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ,
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਤ੍ਰੈ ਮਣ ਜੋੜੀ, ਚੱਲੇ ਪਾਣੀ ਅੰਨ, ਆਇਆ ਬੰਦਾ ਦੁਨੀ ਵਿੱਚ, ਵਤ ਅਸੂਣੀ ਮਲਕਲ ਮੌਤ
ਰਿਕਸ਼ਾ ਨਿਕਲਿਆ। ਭੰਨ। ਜੋ ਆਵਸੀ,
ਸਭ ਦਰਵਾਜ਼ੇ ਤਿਨ੍ਹਾਂ ਪਿਆਰਿਆਂ ਭਾਈਆਂ ਅੱਗੋਂ ਦਿੱਤਾ ਬੰਨ੍ਹ।
ਭੰਨ।
ਵੇਖੋ ਬੰਦਾ ਚੱਲਿਆ ਚੋ ਜਣਿਆਂ ਦੇ ਕੰਨ। ਫਰੀਦਾ ਅਮਲ ਕੀਤੇ ਦੁਨੀ ਵਿੱਚ, ਦਰਗਹਿ ਆਏ
ਕੰਮ।
ਕੇਵਲ ਤੇ ਕੇਵਲ ਦਰਗਾਹ ਦੇ ਇੱਕੋ ਇੱਕ ਕੰਮ ਤੇਰੇ ਜੋ ਆਏਗਾ। ਜੋ ਤੂੰ ਇਸ ਸੰਸਾਰ ਦੇ ਵਿੱਚ ਕਰ ਰਿਹਾ ਹੈ, ਉਹਦਾ ਫਲ ਤੈਨੂੰ ਭੁਗਤਣਾ ਪਏਗਾ। ਕੇਵਲ ਤੇ ਕੇਵਲ ਤੇਰੇ ਨਾਮ, ਤੇਰੇ ਨਾਲ ਉਹ ਘੜੀਆਂ ਸਤਸੰਗ ਦੀਆਂ, ਉਹ ਤੇਰੇ ਨਾਲ ਜਾਣਗੀਆਂ। ਗੁਰਮੁਖ ਪਿਆਰਿਓ, ਆਓ, ਹੁਣ ਇੱਥੇ ਗੁਰਮੁਖ ਪਿਆਰੇ ਦੇ ਗ੍ਰਹਿ ਵਿਖੇ ਪ੍ਰਸ਼ਾਦ ਦੀ ਸੇਵਾ ਹੈ। ਕੱਲ੍ਹ ਦੇ ਚਾਹ ਦੀ ਸੇਵਾ ਸਰਦਾਰ ਈਸ਼ਰ ਸਿੰਘ, ਈਸ਼ਰ ਸਿੰਘ, ਗੁਰਮੀਤ ਸਿੰਘ, ਜੀ ਬਲੋਕ 22 ਨੰਬਰ, G22, ਸਰਦਾਰ ਈਸ਼ਰ ਸਿੰਘ, ਗੁਰਮੀਤ ਸਿੰਘ, ਕੱਲ੍ਹ ਦੀ ਚਾਹ ਦੀ ਸੇਵਾ ਉੱਥੇ ਹੈ। ਤੇ ਸਾਧ ਸੰਗਤ, ਸਤਿਕਾਰ ਸਹਿਤ ਬੇਨਤੀ ਹੈ, ਕੇਵਲ ਤੇ ਕੇਵਲ 2 ਦਿਨ ਬਾਕੀ ਰਹਿ ਗਏ, ਬਾਕੀ ਫਿਰ ਨਦੀ ਨਾਮ ਸੰਜੋਗੀ ਮੇਰੇ ਸੋ ਪਿਆਰਿਓ, ਇਹ ਦੋ ਦੋ ਦਿਨ ਬਾਕੀ ਰਹਿ ਗਏ ਹਨ, ਯਾਦਗਾਰੀ ਦਿਨ ਹੈ ਸਾਧ ਸੰਗਤ।
ਨਾਨਕ।
ਜਿਸ ਤਰ੍ਹਾਂ ਕਿ ਆਪ ਜੀ ਨੂੰ ਹੁਣੇ ਭਗਤ ਜੀ ਦੱਸਿਆ, ਇਹ ਜੋ ਭਾਈ ਮੱਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਆਪਣੇ ਸ਼ਹੀਦੀ ਦਿਹਾੜੇ ਹੈ ਸਾਧ ਸੰਗਤ। ਕਿਸ ਤਰ੍ਹਾਂ ਉਹਨਾਂ ਨੂੰ ਜੋ ਹੈ ਅੱਗ ਤੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਇਹ ਇਤਿਹਾਸ ਸਾਰਾ ਆਪ ਜੀ ਜਾਣੂ ਹੋ। ਇਹ ਦੋ ਦੋ ਦਿਨ ਬਾਕੀ ਰਹਿ ਗਏ ਹਨ। ਸਾਰੀਆਂ ਸੰਗਤਾਂ ਨੇ ਪਿਆਰ ਦਾ ਸਬੂਤ ਦੇਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ ਤਰ੍ਹਾਂ ਜੋ ਹੈ ਹਾਜ਼ਰੀਆਂ ਭਰਨੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।